ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਬੱਚਿਆਂ ਨੂੰ ਆਪ ਦੇ ਰੂਬਰੂ ਕਰਦੇ ਰਹਿੰਦੇ ਹਾਂ। ਸੋ ਇਸੇ ਦੇ ਤਹਿਤ ਹੀ ਅੱਜ ਬਟਾਲਾ ਦੀ ਸ਼ਾਨ ਜਿਹੜੀ ਹੈ, ਯੋਗਾ ਦੀ ਚੈਂਪੀਅਨ ਜਿਹੜੀ ਬੇਟੀ ਹੈ, ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਔਰ ਤੁਹਾਨੂੰ ਦੱਸ ਦਈਏ ਕਿ ਅ, ਸਭ ਦਾ ਕਹਿਣਾ ਹੈ ਕਿ ਜੇ ਸਿਹਤ ਆ ਤੇ ਸਭ ਕੁਛ ਆ। ਸਿਹਤ ਰਿਸ਼ਟ ਪੁਸ਼ਟ ਹੋਣੀ ਚਾਹੀਦੀ ਹੈ, ਪਰ ਉਹ ਕਿਵੇਂ ਹੋਣੀ ਚਾਹੀਦੀ ਹੈ, ਯੋਗਾ ਟਿਪਸ ਵੀ ਇਸ ਬੇਟੀ ਕੋਲੋਂ ਅਸੀਂ ਜਾਣਾਂਗੇ ਔਰ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ। ਸਵਾਗਤ ਹੈ ਬੇਟਾ ਤੁਹਾਡਾ ਸਾਡੇ ਚੈਨਲ 'ਚ।
Thank you, thank you so much.
ਅ, ਕੀ ਨਾਮ ਹੈ ਆਪਣਾ?
Chetanpreet Kaur.
ਤੁਹਾਡੇ ਘਰ ਤੋਂ ਸਟਾਰਟ ਕਰਦੇ ਹਾਂ ਆਪਾਂ। ਤੁਹਾਡੇ ਘਰ 'ਚ ਕੌਣ ਕੌਣ ਆ ਔਰ ਤੁਹਾਡੀ ਕਿੰਨੀ ਏਜ ਆ ਔਰ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਅ, ਮੇਰੇ mother, father and brother, sister ਨੇ, ਉਹ ਮੇਰੇ ਤੋਂ ਐਲਡਰ ਨੇ।
ਆ ਬੇਟਾ, ਤੁਸੀਂ ਯੋਗਾ ਕਰਦੇ ਹੋ, ਅੱਜ ਯੋਗਾ ਦਿਵਸ ਵੀ ਹੈ। ਅੱਜ ਇਸ ਮੌਕੇ ਅਸੀਂ ਤੁਹਾਨੂੰ ਆਪਣੇ ਸਟੂਡੀਓ 'ਚ ਬੁਲਾਇਆ ਆ, ਗੱਲਬਾਤ ਕਰ ਰਹੇ ਹਾਂ। ਆ, ਤੁਸੀਂ ਕਿੰਨੀ ਏਜ ਤੋਂ ਯੋਗਾ ਕਰਨਾ ਸ਼ੁਰੂ ਕੀਤਾ?
ਮੈਨੂੰ ਘੱਟੋ ਪਾਸਟ ਦਸ ਇਅਰਸ ਤੋਂ ਮੈਂ ਯੋਗਾ ਕਰ ਰਹੀ ਹਾਂ ਔਰ ਕਾਫੀ ਟਾਈਮ ਹੋ ਗਿਆ ਮੈਨੂੰ।
ਮੀਨਜ਼ ਅੱਠ ਈਅਰ ਤੋਂ ਤੁਸੀਂ ਸਟਾਰਟ ਕਰਤਾ ਸੀ, ਅਠਾਰਾਂ ਈਅਰ ਤੁਹਾਡੀ ਏਜ ਆ। ਔਰ ਯੋਗਾ ਦੇ ਕੀ ਕੀ ਬੈਨੀਫਿਟ ਆ, ਅੱਗੋਂ ਇਸ ਬੱਚੀ ਨਾਲ ਅਸੀਂ ਗੱਲ ਕਰਾਂਗੇ, ਕਿਉਂਕਿ ਦਸ ਸਾਲ ਦਾ ਐਕਸਪੀਰੀਅੰਸ ਬਹੁਤ ਵੱਡਾ ਐਕਸਪੀਰੀਅੰਸ ਹੁੰਦਾ ਹੈ। ਅ, ਬੇਟਾ, ਜਦੋਂ ਤੁਸੀਂ ਯੋਗਾ ਕਰਨਾ ਸਟਾਰਟ ਕੀਤਾ ਸੀ, ਇਹਦੀ ਤੁਸ ਤੁਹਾਨੂੰ ਜਿਹੜੀ ਆ ਘਰ 'ਚ ਹੀ ਹੈਲਪ ਸੀ ਕਿਸੇ ਵੱਲੋਂ, ਕਿਹਨੂੰ ਦੇਖ ਕੇ ਤੁਸੀਂ ਇਹ ਸ਼ੁਰੂ ਕੀਤਾ ਸੀ ਜਾਂ ਕੋਈ ਸਕੂਲ ਤੋਂ?
ਅ, ਮੈਂ ਜਦੋਂ ਯੋਗਾ ਸਟਾਰਟ ਕੀਤਾ ਸੀ, ਸਾਡੇ ਸਕੂਲ ਵਿੱਚ ਕੋਚ ਆਏ ਸੀ ਨਵੇਂ ਨਵੇਂ, ਸੋ ਉਦੋਂ ਮੈਂ ਕਾਫੀ ਛੋਟੀ ਸੀ ਅਤੇ ਮੈਂ ਤਾਂ ਇੱਦਾਂ ਹੀ ਇੱਕ ਐਕਟੀਵਿਟੀ ਦੇ ਤੌਰ 'ਤੇ ਰੱਖ ਲਿਆ ਸੀਗਾ। ਬਟ ਫਿਰ ਜਦੋਂ ਮੈਂ ਇਹਨੂੰ ਸਟਾਰਟ ਕੀਤਾ, ਮੈਨੂੰ ਕਾਫੀ ਅੱਛਾ ਲੱਗਾ ਔਰ ਫਿਰ ਮੈਂ ਉਸ ਚੀਜ਼ ਨੂੰ ਕੰਟੀਨਿਊ ਕਰ ਲਿਆ, ਆਪਣੀ ਗੇਮ ਬਣਾ ਲਈ।
ਹਾਂ ਬੇਟਾ, ਹੁਣ ਤੱਕ ਤੁਸੀਂ ਯੋਗਾ ਕਰਦੇ ਆ ਰਹੇ ਹੋ, ਤਕਰੀਬਨ ਦਸ ਸਾਲ ਹੋ ਚੁੱਕੇ ਆ। ਕਿੰਨੇ ਕੰਪੀਟੀਸ਼ਨਸ ਦੇ ਵਿੱਚ ਤੁਸੀਂ ਪਾਰਟੀਸਪੇਟ ਕਰ ਚੁੱਕੇ ਹੋ ਔਰ ਕੀ ਕੀ ਉੱਥੋਂ ਅ, ਉਪਲਬਧੀਆਂ ਹਾਸਲ ਕਰ ਚੁੱਕੇ ਹੋ?
ਅ, ਕਾਫੀ ਕੰਪੀਟੀਸ਼ਨਸ ਖੇਲੇ ਨੇ ਮੈਂ ਦਸ ਸਾਲ ਤੋਂ ਪਿਛਲੇ, ਬਟ ਇਹ ਹੈ ਕਿ ਜਿੱਦਾਂ ਯੋਗਾ ਨੂੰ ਪਿਛਲੇ ਛੇ ਸਾਲ ਹੋਏ ਨੇ ਵੈਲੀਡੇਸ਼ਨ ਮਿਲੀ ਹੈ ਕਿ ਯੋਗਾ ਵੀ ਇੱਕ ਗੇਮ 'ਚ ਆ ਰਹੀ ਹੈ। ਮੈਂ ਪਿਛਲੇ ਚਾਰ ਸਾਲ ਤੋਂ ਕੰਟੀਨਿਊ ਪੰਜਾਬ ਬੋਰਡ ਗੇਮਸ ਖੇਲ ਰਹੀ ਹਾਂ, C B S E games ਖੇਲ ਰਹੀ ਹਾਂ। ਸਾਡੇ ਮੇਰਾ ਡੀ ਏ ਵੀ ਸੈਂਟ ਮੈਰੀ ਸਕੂਲ ਹੈ, ਡੀ ਏ ਵੀ ਗੇਮਸ ਹੁੰਦੀਆਂ ਨੇ ਸਾਡੀਆਂ, ਉਹ ਖੇਲ ਰਹੀ ਹਾਂ ਔਰ ਫਿਰ ਮੈਂ ਨਾਲ ਨਾਲ ਓਪਨ 'ਚ ਵੀ ਖੇਡਦੀ ਹਾਂ। ਮੈਂ ਨੈਸ਼ਨਲਸ ਖੇਲੇ ਨੇ, ਓਪਨ ਦਾ ਨੈਸ਼ਨਲਸ ਖੇਲਿਆ ਔਰ ਮੈਂ ਪੰਜਾਬ ਬੋਰਡ ਦੇ ਸਟੇਟਸ ਖੇਲੇ ਨੇ, ਡਿਸਟ੍ਰਿਕਟ ਖੇਲੇ ਹੈ, ਜ਼ੋਨਲ ਖੇਲੇ ਹੈ, ਡੀ ਏ ਵੀਜ਼ ਦੇ ਕਲਸਟਰ ਖੇਲੇ ਹੈ, ਸਟੇਟਸ ਖੇਲੇ ਹੈ।
ਜਦੋਂ ਤੁਸੀਂ ਯੋਗਾ ਕਰਦੇ ਹੋ, ਉਹਦੇ ਵਿੱਚ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਦੇ ਹੋ?
ਜਾਂ ਖਾਣ ਪਾਨ ਦਾ, ਜਾਂ ਫਿਰ ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ ਤੁਸੀਂ?
ਪ੍ਰੈਕਟਿਸ, ਤੁਸੀਂ ਤੁਹਾਡੀ ਚੀਜ਼ ਕਹਿੰਦੇ ਆ ਨਾ, ਪ੍ਰੈਕਟਿਸ ਮੇਕਸ ਪਰਫੈਕਟ। ਤੁਸੀਂ ਜਿੰਨਾ ਵੀ ਕਰੋਗੇ, ਤੁਹਾਨੂੰ ਉਹਦਾ ਹੀ ਮਿਲੇਗਾ ਰਿਜ਼ਲਟ। ਪ੍ਰੈਕਟਿਸ ਹੀ ਹੈ ਕਿ ਮੈਂ ਇੱਥੋਂ ਤੱਕ ਆਈ ਹਾਂ। ਪ੍ਰੈਕਟਿਸ ਮੈਂ ਡੇਲੀ ਕਰਦੀ ਹਾਂ, ਸ਼ਾਮ ਨੂੰ ਵੀ ਟਾਈਮ ਦਿੰਦੀ ਹਾਂ, ਮੋਰਨਿੰਗ ਵੀ ਹੋ ਸਕਦਾ ਹੈ ਟਾਈਮ ਦਿੰਦੀ ਹਾਂ, ਬਟ ਕਿਤੇ ਨਾ ਕਿਤੇ ਐਡਜਸਟ ਕਰਨਾ ਪੈਂਦਾ ਆ, ਉਹ ਮੈਂ ਕਾਫੀ ਕਰਦੀ ਹਾਂ। ਔਰ ਖਾਣ ਪਾਨ ਦੀ ਗੱਲ ਰਹੀ ਤਾਂ ਡਾਇਟ ਵੀ ਕਾਫੀ ਮੈਨੇਜ ਕਰਨੀ ਪੈਂਦੀ ਹੈ, ਕਿਉਂਕਿ ਇਹ ਇੱਕ ਗੇਮ ਹੀ ਐਸੀ ਹੈ ਜਿਹੜੀ ਸਾਨੂੰ ਫਿਜ਼ੀਕਲੀ ਫਿਟ ਰੱਖਦੀ ਆ, ਔਰ ਫਿਜ਼ੀਕਲੀ ਫਿਟਨੈਸ ਸਿਰਫ ਐਕਸਰਸਾਈਜ਼ਿਸ ਨਾਲ ਨਹੀਂ ਆਉਂਦੀ, ਤੁਹਾਡੀ ਡਾਇਟ ਨਾਲ ਵੀ ਇੰਟਰਨਲੀ ਫਿਟ ਰਹਿਣਾ ਚਾਹੀਦਾ ਹੈ। ਸੋ ਡਾਇਟ ਨਾਲ ਵੀ ਹੁੰਦਾ ਆ, ਕਾਫੀ ਕਰਨਾ ਪੈਂਦਾ ਮੈਨੂੰ।
ਬੇਟਾ, ਤੁਸੀਂ ਜਿਹੜਾ ਹੁਣ ਪਿੱਛੇ ਜੇ ਕੰਪੀਟੀਸ਼ਨ ਜਿੱਤ ਕੇ ਆਏ ਹੋ, ਥਰਡ ਵਰਲਡ ਵਾਈਡ ਜਿਹੜਾ ਯੋਗਾ ਕੰਪੀਟੀਸ਼ਨ ਹੋਇਆ ਆ, ਉਹਦੇ 'ਚ ਤੁਹਾਡੀ ਕੀ ਪੁਜੀਸ਼ਨ ਰਹੀ ਆ ਔਰ ਉਹਦੀ ਤਿਆਰੀ ਕਿੱਦਾਂ ਦੀ ਰਹੀ?
ਉਹ 'ਚ ਮੇਰੀ ਪੋਜੀਸ਼ਨ ਸੀਗੀ, ਫਸਟ ਪੋਜੀਸ਼ਨ ਆਈ ਸੀਗੀ ਮੇਰੀ ਵਰਲਡ ਰੈਂਕਿੰਗ ਚੈਂਪੀਅਨਸ਼ਿਪ 'ਚ। ਔਰ ਤਿਆਰੀ ਕਾਫੀ ਮਿਹਨਤ ਲੱਗੀ ਮੇਰੀ, ਕਿਉਂਕਿ ਮੈਂ ਪ੍ਰੈਕਟਿਸ ਲਈ ਮੇਰੇ ਕੋਲ ਜਾਣਾ ਪੈਂਦਾ ਸੀ ਅੰਮ੍ਰਿਤਸਰ, ਡੇਲੀ ਅਪ ਡਾਊਨ ਕਰਦੀ ਸੀ ਮੈਂ ਅੰਮ੍ਰਿਤਸਰ ਪ੍ਰੈਕਟਿਸ ਲਈ। ਉੱਥੇ ਮੇਰੇ ਕੋਚ ਸੀਗੇ ਮਿਸਟਰ ਨਰਪਿੰਦਰ, ਉਹ ਉਹਨਾਂ ਦੀ ਅਕੈਡਮੀ ਹੈ ਉੱਥੇ, ਫਿਰ ਮੈਂ ਰੋਜ਼ ਉਹਨਾਂ ਕੋਲ ਜਾਂਦੀ ਸੀਗੀ।
ਇਹ ਵੀ ਕਿਹਾ ਜਾਂਦਾ ਹੈ ਕਿ ਅਗਰ ਅਸੀਂ ਯੋਗਾ ਕਰਦੇ ਹਾਂ ਤਾਂ ਸਾ ਅਸੀਂ ਕਈਆਂ ਬਿਮਾਰੀਆਂ ਤੋਂ ਦੂਰ ਹੁੰਦੇ ਹਾਂ। ਕੀ ਯੋਗਾ ਕਰਦਿਆਂ ਤੁਹਾਡੇ ਟੀਚਰਸ ਵੱਲੋਂ ਕੁਛ ਇਹੋ ਜਿਹੇ ਮੇਨ ਟਿਪਸ ਦਿੱਤੇ ਜਾਂਦੇ ਆ ਕਿ ਜਾਂ ਆਹ ਵਾਲੀ ਬਿਮਾਰੀ 'ਚ ਅਸੀਂ ਆਹ ਵਾਲਾ ਯੋਗਾ ਕਰਦੇ ਹਾਂ, ਉਹਦਾ ਬੈਨੀਫਿਟ, ਜਿਸ ਤਰ੍ਹਾਂ ਕਿ ਹੁਣ ਜੋ ਚੱਲ ਰਿਹਾ ਆ ਜ਼ਿਆਦਾ ਹਾਰਟ ਦੀ ਜਾਂ ਫਿਰ ਸ਼ੂਗਰ ਦੀ ਜਾਂ ਬੈਕਬੋਨ ਦੀ ਪੇਨ ਵਗੈਰਾ ਦਾ, ਸਾਰਾ ਇਹ ਚੀਜ਼ਾਂ ਚੱਲ ਰਹੀਆਂ, ਇਹਦੇ ਵਾਸਤੇ ਕੋਈ ਸਪੈਸ਼ਲ ਯੋਗਾ ਹੈਗਾ ਜੋ ਸਾਡੇ ਦਰਸ਼ਕਾਂ ਤੱਕ ਤੁਸੀਂ ਇਹ ਜਾਣਕਾਰੀ ਦਿਓ ਤਾਂ ਕਿ ਉਹ ਥੋੜ੍ਹਾ ਬਹੁਤਾ ਕਰਕੇ ਅਤੇ ਆਪਣੀਆਂ ਦਵਾਈਆਂ ਘੱਟ ਕਰ ਸਕਣ, ਆਪਣੇ ਸਰੀਰ ਨੂੰ ਫਿੱਟ ਰੱਖ ਸਕਣ?
ਪਹਿਲੀ ਚੀਜ਼ ਤਾਂ ਕਿ ਫਿਜ਼ੀਕਲੀ ਫਿਟ ਰਹਿਣਾ, ਤੁਸੀਂ ਡੇਲੀ ਬੇਸਿਸ 'ਤੇ ਐਕਸਰਸਾਈਜ਼ਸ ਕਰੋ। ਬਹੁਤ ਨਹੀਂ ਕਰ ਸਕਦੇ, ਥੋੜ੍ਹੀਆਂ ਜਿਹੀਆਂ ਤਾਂ ਕਰੋ, ਉਹਦੇ ਨਾਲ ਤੁਸੀਂ ਰਹੋਗੇ। ਔਰ ਜੇ ਕਹੀਏ ਤਾਂ ਮੇਨ ਕਿਸੇ ਉਹਦੇ ਲਈ ਡਿਸੀਜ਼ ਲਈ ਕੋਈ ਆਸਨ ਆ ਜਾਂ ਕੋਈ ਕਿਰਿਆਜ਼ ਹੈ, ਤੁਸੀਂ ਕਿਰਿਆਜ਼ ਕਰੋ, ਰੋਜ਼ ਮੈਡੀਟੇਸ਼ਨ ਕਰੋ, because meditation ਕਰੋਗੇ ਉਹਦੇ ਨਾਲ ਤੁਹਾਡਾ ਮਾਇੰਡ ਰਿਲੈਕਸ ਹੁੰਦਾ ਹੈ। ਮਾਇੰਡ ਆਪਣਾ ਤੁਸੀਂ ਕੰਟਰੋਲ ਕਰੋਗੇ, ਅਤੇ ਜਦੋਂ ਤੁਸੀਂ ਮਾਇੰਡ ਹੀ ਕੰਟਰੋਲ ਕਰ ਲਓਗੇ ਤਾਂ ਫਿਰ ਤਾਂ ਸਭ ਕੁਛ ਹੋ ਜਾਊਗਾ।
ਮੈਡੀਟੇਸ਼ਨ ਜਦੋਂ ਤੁਸੀਂ ਕਰਦੇ ਹੋ, ਯੋਗਾ ਕਰਦੇ ਹੋ, ਕੀ ਫ- ਅੰਦਰ ਦੀ ਫੀਲਿੰਗ ਕੀ ਆ, ਉਹ ਥੋੜ੍ਹੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਜਦੋਂ ਮੈਂ ਮੈਡੀਟੇਸ਼ਨ ਕਰਦੀ ਹਾਂ, ਕਾਫੀ ਮੈਨੂੰ ਇੱਦਾਂ ਫੀਲ ਹੁੰਦਾ ਹੈ ਕਿ ਮੇਰੀ ਬਾਡੀ ਬਹੁਤ ਰਿਲੈਕਸ ਹੁੰਦੀ ਹੈ, ਮੇਰਾ ਮਾਇੰਡ ਰਿਲੈਕਸ ਹੋ ਜਾਂਦਾ ਆ, because ਮੈਨੂੰ ਕਾਫੀ ਟਾਈਮ ਹੋ ਗਿਆ ਅਤੇ ਐਕਸ ਕਾਫੀ ਟਾਈਮ ਦਾ ਮੇਰਾ ਐਕਸਪੀਰੀਅੰਸ ਹੈ ਕਿ ਮੈਂ ਜਦੋਂ ਸਟਾਰਟਿੰਗ 'ਚ ਕਰਦੀ ਸੀ ਤਾਂ ਮੈਨੂੰ ਕੁਛ ਫੀਲ ਨਹੀਂ ਸੀ ਹੁੰਦਾ, ਕਿ ਕੁਛ ਨਹੀਂ ਸੀ ਪਤਾ ਲੱਗਦਾ, ਬਟ ਹੁਣ ਮੈਨੂੰ ਇੰਨਾ ਕੁ ਪਤਾ ਲੱਗ ਜਾਂਦਾ ਹੈ ਕਿ ਮੇਰੀ ਬਾਡੀ 'ਚ ਕਿੱਥੇ ਪ੍ਰੋਬਲਮ ਹੈ ਜਾਂ ਕਿੱਥੇ ਮੈਂ ਕੋਈ ਮੈਨੂੰ ਕਈ ਵਾਰੀ ਹੁੰਦਾ ਕਿ ਪ੍ਰੈਕਟਿਸ ਟਾਈਮ ਵੀ ਪ੍ਰੋਬਲਮ ਆ ਜਾਂਦੀ ਹੈ, ਬਟ ਜਾਂ ਕੁਛ ਵੀ ਉੱਦਾਂ ਵੀ ਪ੍ਰੋਬਲਮਸ ਆ ਹੀ ਜਾਂਦੀਆਂ ਆ। ਬਟ ਮੈਂ ਜਦੋਂ ਮੈਡੀਟੇਸ਼ਨ ਕਰਦੀ ਹਾਂ, ਮੈਨੂੰ ਉਹ ਚੀਜ਼ ਫੀਲ ਹੁੰਦੀ ਹੈ ਔਰ ਮੇਰੇ ਉਹਦੇ ਨਾਲ ਕਾਫੀ ਮੇਰਾ ਮਾਇੰਡ ਰਿਲੈਕਸ ਹੁੰਦਾ ਆ, ਮੇਰੇ ਫੀਲ ਹੁੰਦਾ ਹੈ ਮੇਰੀ ਬਾਡੀ 'ਚ ਇੱਕ ਕੋਈ ਇੱਕ ਜਿੱਦਾਂ ਐਕਟਿਵ ਹੋ ਰਹੀ ਹੈ। ਮੈਂ ਕਹਾਂ ਕਿ ਮੈਂ ਤਾਂ ਬਹੁਤ ਰੇਅਰ ਹੈ ਕਿ ਹੋਏ ਇੱਦਾਂ, ਬਟ ਮੇਰਾ ਆਪਣੇ ਮੈਂ ਬੇਸਿਸ 'ਤੇ ਕਰ ਰਹੀ ਹਾਂ।
ਤੇ ਫਿਰ ਚੇਤਨਪ੍ਰੀਤ ਨੂੰ ਘਰ ਵੱਲੋਂ ਕਿੰਨੀ ਕੁ ਸਪੋਰਟ ਹੈ, ਜਿਹੜਾ ਕਿ ਕਿਉਂਕਿ ਯੋਗਾ ਕਰਨ ਲਈ ਬਹੁਤ ਦੂਰ ਦੂਰ ਵੀ ਜਾਣਾ ਪੈਂਦਾ, ਕਿਉਂਕਿ ਆ ਜਾ ਕੇ ਸਾਡੇ ਪੰਜਾਬ ਦੇ ਵਿੱਚ ਹੁਣ ਤਾਂ ਬਹੁਤ ਘੱਟ ਗਿਆ, ਬਟ ਕਈ ਵਾਰੀ ਲੜਕੀਆਂ 'ਤੇ ਬਹੁਤ ਬੈਨ ਨੇ, ਅੱਜ ਵੀ ਹੈ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੈ ਨੇ ਪਾਬੰਦੀਆਂ ਨੇ ਇਹ ਫੀਲਡ 'ਚ ਜਾਣਾ। ਪੇਰੈਂਟਸ ਦਾ ਕਿੱਦਾਂ ਦਾ ਸਹਿਯੋਗ ਆ?
ਪੇਰੈਂਟਸ ਦਾ ਮੇਰੇ, ਮੈਂ ਇਹੀ ਚੀਜ਼ ਮੈਂ ਹਰ ਟਾਈਮ ਇਹੀ ਚੀਜ਼ ਕਹਿੰਦੀ ਹਾਂ ਕਿ ਮੈਂ ਬਹੁਤ ਲੱਕੀ ਹਾਂ ਕਿ ਮੇਰੇ ਪੇਰੈਂਟਸ ਮੈਨੂੰ ਬਹੁਤ ਸਪੋਰਟ ਕਰਦੇ ਆ, ਕਿਉਂਕਿ ਬਿਨਾਂ ਪੇਰੈਂਟਸ ਦੇ ਸਪੋਰਟ ਤੋਂ ਇੱਥੋਂ ਤੱਕ ਆਉਣਾ ਬਹੁਤ ਹੈ, ਬਿਲਕੁਲ ਹੀ ਨਹੀਂ ਹੋ ਸਕਦਾ ਸੀ ਇੱਦਾਂ। ਔਰ ਮੈਂ ਪੇਰੈਂਟਸ ਦੇ ਸਪੋਰਟ ਨਾਲ ਇੱਥੋਂ ਤੱਕ ਆਈ ਹਾਂ। ਮੇਰਾ ਬ੍ਰਦਰ ਹੈ ਵੱਡਾ, ਮੈਨੂੰ ਬਹੁਤ ਸਪੋਰਟ ਕਰਦਾ, ਹਰ ਚੀਜ਼ ਲਈ ਮੈਨੂੰ ਮੋਟੀਵੇਟ ਕਰਦਾ ਹੈ, ਬਹੁਤ ਇਨਕਰੇਜ। ਮੇਰੀ ਸਿਸਟਰ ਬਹੁਤ ਇਨਕਰੇਜ ਕਰਦੀ ਹੈ। ਮੇਰੇ ਮੰਮਾ ਨੇ ਇਸ ਮੈਨੂੰ ਹਰ ਟਾਈਮ ਜਿੱਥੇ ਜ਼ਰੂਰਤ ਪਈ ਹੈ ਖੜ੍ਹੇ ਹੈ। ਪਾਪਾ ਨੇ ਅੱਜ ਤੱਕ ਕਦੀ ਨਹੀਂ ਕਿਹਾ ਕਿ ਬਾਹਰ ਨਹੀਂ ਜਾਣਾ, ਕਿਉਂਕਿ ਕੰਪੀਟੀਸ਼ਨਸ ਲਈ ਬਹੁਤ ਦੂਰ ਦੂਰ ਵੀ ਜਾਣਾ ਪੈਂਦਾ ਆ। ਕਦੀ ਨਹੀਂ ਇੱਦਾਂ ਕਿਹਾ ਕਿ ਨਹੀਂ ਜਾਣਾ, ਕਿਉਂ ਨਹੀਂ ਜਾਣਾ, ਕਿਸ ਚੀਜ਼ ਲਈ ਜਾਣਾ। ਕਦੀ ਨਹੀਂ ਉਹਨਾਂ ਨੇ ਕੋਈ ਕਿਹਾ ਕਿ ਤੂੰ ਆਹ ਕਰਨਾ ਆ, ਉਹ ਕਰਨਾ, ਆਹ ਬਣਨਾ ਆ। ਉਹ ਕਹਿੰਦੇ ਜੋ ਤੇਰਾ ਦਿਲ ਕਰਦਾ ਤੂੰ ਉਹ ਕਰ।
ਫਿਰ ਚੇਤਨਪ੍ਰੀਤ ਜਿਹੜੇ ਨੇ ਉਹ ਫਿਊਚਰ 'ਚ ਕੀ ਸੋਚਦੇ ਨੇ, ਕਿਹੜੀ ਫੀਲਡ 'ਚ ਜਾਣਾ ਚਾਹੁੰਦੇ ਨੇ ਕਿ ਜਾਂ ਯੋਗ ਨੂੰ ਹੀ ਆਪਣਾ ਫੀਲਡ ਚੁਣਨਾ ਚਾਹੁੰਦੇ ਨੇ?
ਮੈਂ ਯੋਗਾ ਨੂੰ ਹੀ ਕੰਟੀਨਿਊ ਕਰਾਂਗੀ, ਕਿਉਂਕਿ ਯੋਗਾ ਸਿਰਫ ਮੇਰੀ ਗੇਮ ਨਹੀਂ, ਮੇਰਾ ਪੈਸ਼ਨ ਵੀ ਹੈ ਅਤੇ ਮੈਂ ਫਿਰ ਉਸ ਨੂੰ ਹੀ ਕੰਟੀਨਿਊ ਕਰਾਂਗੀ, ਉਹਦੀ ਸਟੱਡੀ ਕਰੂੰਗੀ ਅੱਗੇ। ਬਾਕੀ ਅੱਗੇ ਮੈਂ ਆਪਣੇ ਕੰਪੀਟੀਸ਼ਨਸ ਕੰਟੀਨਿਊ ਰੱਖੂੰਗੀ ਸਾਰੇ ਪੰਜਾਬ ਬੋਰਡ ਦੇ, ਸਟੇਟ ਦੇ, ਔਰ ਨਾਲ ਦੇ ਨਾਲ ਮੈਂ ਇਸ ਵਾਰ ਖੇਲੋ ਇੰਡੀਆ ਦਾ ਵੀ ਕਰੂੰਗੀ।
ਖੇਲੋ ਇੰਡੀਆ ਬਾਰੇ ਥੋੜ੍ਹਾ ਦੱਸੋਗੇ ਕਿ ਖੇਲੋ ਇੰਡੀਆ ਕੀ ਹੈ?
ਖੇਲੋ ਇੰਡੀਆ ਇੱਕ ਔਰਗਨਾਈਜੇਸ਼ਨ ਬਣਾਈ ਗਈ ਹੈ, ਸੰਸਥਾ ਬਣਾਈ ਗਈ ਹੈ ਸਾਡੀ ਪੰਜ ਇੰਡੀਆ ਦੀ ਗਵਰਮੈਂਟ ਵੱਲੋਂ, ਜਿਹਦੇ ਵਿੱਚ ਕਿ ਬੱਚੇ ਬਹੁਤ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਆ। ਉਹਦੇ ਵਿੱਚੋਂ ਹੀ ਟਰਾਇਲਸ ਹੁੰਦੇ ਨੇ ਓਲੰਪਿਕਸ 'ਚ, ਉਹਦੇ ਵਿੱਚੋਂ ਹੀ ਬੱਚੇ ਓਲੰਪਿਕਸ 'ਚ ਲਈ ਪ੍ਰੀਪੇਅਰ ਹੁੰਦੇ ਨੇ।
ਅੱਜ ਯੋਗ ਦਿਵਸ ਸੀਗਾ, ਤੁਹਾਨੂੰ ਬਟਾਲੇ ਦੇ ਐਮ ਐਲ ਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਨੇ ਸਨਮਾਨਿਤ ਕੀਤਾ ਸਟੇਜ 'ਤੇ, ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਅੱਛਾ ਲੱਗਾ ਮੈਨੂੰ। ਮੈਂ ਤਾਂ ਉਹਨਾਂ ਨੂੰ thanks ਕਰਨਾ ਚਾਹੂੰਗੀ ਕਿ ਉਹਨਾਂ ਨੇ ਮੈਨੂੰ ਅੱਜ ਉੱਥੇ ਬੁਲਾਇਆ ਔਰ ਕਾਫੀ ਅੱਛਾ ਲੱਗਾ, ਕਿਉਂਕਿ ਜਦੋਂ ਕਿਸੇ ਇੱਕ ਛੋਟੇ ਜਿਹੇ ਪਿੰਡ ਤੋਂ, ਇੱਕ ਛੋਟੇ ਜਿਹੇ ਸ਼ਹਿਰ ਤੋਂ ਨਿਕਲ ਕੇ ਇੱਦਾਂ ਆਓ ਤਾਂ ਬਹੁਤ ਅੱਛਾ ਲੱਗਦਾ ਆ।
ਜਿਹੜਾ ਤੁਸੀਂ ਹੁਣ ਦੱਸਿਆ ਕਿ ਵਰਲਡ ਵਾਈਜ਼ ਯੋਗਾ ਕੰਪੀਟੀਸ਼ਨ ਤੁਸੀਂ ਜਿੱਤ ਕੇ ਆਏ ਹੋ, ਉਹ ਕੰਪੀਟੀਸ਼ਨ ਕਿੱਥੇ ਹੋਇਆ ਸੀ ਅਤੇ ਉੱਥੇ ਕਿੰਨੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ?
ਉਹ ਕੰਪੀਟੀਸ਼ਨ ਥਾਈਲੈਂਡ ਬੈਂਕੋਕ 'ਚ ਹੋਇਆ ਸੀਗਾ। ਫਿਫਟੀ ਟੂ ਏਟੀ ਸਟੂਡੈਂਟ ਸੀਗੇ ਉੱਥੇ ਅਤੇ ਕਾਫੀ ਸਟਰੋਂਗ ਸੀਗੇ, ਕਿਉਂਕਿ ਸਾਰੇ ਆਪਣੀ ਮਿਹਨਤ ਲੈ ਕੇ ਪਹੁੰਚੇ ਸੀ। ਇੱਥੇ ਇੰਟਰਨੈਸ਼ਨਲ ਸੀਗਾ, ਕਿਉਂਕਿ ਇੰਟਰਨੈਸ਼ਨਲ ਜਾਣਾ ਸੌਖੀ ਗੱਲ ਨਹੀਂ ਗੀ। ਪਹਿਲਾਂ ਡ ਜ਼ੋਨਲ ਕਰੋ, ਫਿਰ ਡਿਸਟ੍ਰਿਕਟ, ਸਟੇਟ, ਨੈਸ਼ਨਲਸ ਅਤੇ ਫਿਰ ਇੰਟਰਨੈਸ਼ਨਲਸ, ਅਤੇ ਕਾਫੀ ਟਫ ਸੀਗਾ।
ਸੋ ਤੁਸੀਂ ਦੇਖਿਆ ਕਿ ਮਹਿਜ਼ ਅਠਾਰਾਂ ਸਾਲ ਦੀ ਬੱਚੀ ਜਿਸ ਨੇ ਯੋਗਾ ਨੂੰ ਆਪਣਾ ਪੈਸ਼ਨ ਬਣਾ ਲਿਆ, ਆਉਣ ਵਾਲਾ ਫਿਊਚਰ ਵੀ ਉਹ ਯੋਗਾ 'ਚ ਹੀ ਆਪਣਾ ਦੇਖ ਰਹੀ ਹੈ ਔਰ ਇਹੋ ਜਿਹੀਆਂ ਬੱਚੀਆਂ 'ਤੇ ਸਾਨੂੰ ਮਾਣ ਹੈ, ਕਿਉਂਕਿ ਇਸ ਬੱਚੀ ਚੇਤਨਪ੍ਰੀਤ ਨੇ ਜਿੱਥੇ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ, ਉੱਥੇ ਹੀ ਇਹਨੇ ਪੰਜਾਬ ਦਾ ਔਰ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਯੋਗਾ ਦੇ ਵਿੱਚ ਇਹਨੇ ਮੱਲਾਂ ਮਾਰੀਆਂ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਕਵਾਂਗੇ ਕਿ ਤੁਸੀਂ ਵੀ ਵੱਧ ਤੋਂ ਵੱਧ ਆਪਣੀ ਫੀਲਡ ਨੂੰ ਦੇਖਦੇ ਹੋਏ, ਆਪਣੀ ਜੋ ਫਿਊਚਰ ਆ ਉਹਨੂੰ ਦੇਖਦੇ ਹੋਏ ਕੁਛ ਇਹੋ ਜਿਹਾ ਫੈਸ਼ਨ ਪੈਸ਼ਨ ਚੁਣੋ, ਨਾ ਕਿ ਰੰਗ ਬਰੰਗੀਆਂ ਰੀਲਾਂ ਬਣਾ ਕੇ ਇੱਧਰ ਉੱਧਰ ਦੇ ਪੋਸਟ ਕਰਕੇ ਜਿਹੜੀਆਂ ਰੀਲਾਂ ਆ ਉਹ 'ਚ ਸਮਾਂ ਬਰਬਾਦ ਕਰੋ। ਸੋ ਦੇਖਦੇ ਰਹੋ ਚੈਨਲ The R N News.